ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਗੁਰ Sikhi ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। Sant ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦੇਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਹਰ ਹਰ ਜਨ ਦੋਈ ਏਕ ਹੈ, ਬਿਭਚਾਰ ਕਛ ਨਾਹੇ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਵਿਖੈ ਸੰਬਾਹੇ। ਸਤਿਗੁਰੂ ਗਰੀਬ ਨਵਾਜ ਭਗਤ ਵਛਲ ਕਿਰਪਾ ਨਿਧਾਨ ਜੁਗੋ ਜੁਗ ਅਟਲ। ਧੰਨ ਧੰਨ ਸਤਿਗੁਰੂ Sahib ਸ੍ਰੀ Guru Granth Sahib ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਸਜ ਕੇ ਸੱਚਖੰਡ ਵਾਸੀ ਮਹਾਂਪੁਰਖ ਬ੍ਰਹਮ ਗਿਆਨੀ ਧੰਨ ਬਾਬਾ ਈਸਰ Singh Sahib ਜੀ ਦੀ ਪਾਵਨ ਬਰਸੀ ਨੂੰ ਮਨਾਉਂਦਿਆਂ ਹੋਇਆਂ Sahib ਸ੍ਰੀ Guru Granth Sahib ਮਹਾਰਾਜ ਜੀ ਦੇ ਪਾਵਨ ਚਰਨਾਂ ਤੇ ਝੁਕਾਓ ਸੀਸ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮਹਾਂਪੁਰਖ ਹੋਇਆ ਕਰਦੇ, ਪਰਉਪਕਾਰੀ ਹੋਇਆ ਕਰਦੇ, ਤਰੈ ਤਾਰੇ ਗੁਰ ਸਿੱਖ। ਆਪ ਤਾਂ ਇਸ ਸੰਸਾਰ ਤੋਂ ਤਰਦੇ ਹੀ ਹੈ, ਸਿੱਖਾਂ ਨੂੰ ਇਸ ਸੰਸਾਰ ਸਮੁੰਦਰ ਤੋਂ ਤਾਰ ਦਿੰਦੇ ਹਨ। ਜਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ। ਸੰਸਾਰ ਦੇ ਵਿੱਚ ਵਿਰਲੇ ਹਨ, ਪਰ ਹੈ ਰਹਿਣਗੇ। ਮਹਾਂਪੁਰਖ ਰਾੜਾ Sahib ਦੀ ਸੰਪਰਦਾ ਜਿਹੜੀ ਬਾਬਾ ਦਇਆ Singh Sahib ਜੀ ਤੋਂ ਪ੍ਰਾਰੰਭ ਹੋਈ, Guru ਗੋਬਿੰਦ Singh ਮਹਾਰਾਜ ਜੀ ਨੇ ਜਿਸ ਦੀ ਪ੍ਰਾਰੰਭਤਾ ਕੀਤੀ। ਹੋਤੀ ਮਰਦਾਨ ਵਾਲੇ ਵੀ ਕਹਿ ਸਕਦੇ ਆ, ਇਹ ਬ੍ਰਹਮ ਗਿਆਨੀਆਂ ਦੀ ਸੰਪਰਦਾ ਹੈ।
ਇਹ ਮਹਾਂਪੁਰਖਾਂ ਨੇ, ਬਾਬਾ ਈਸਰ Singh Sahib ਜੀ ਨੇ ਆਪਣੇ ਜੀਵਨ ਵਿੱਚ ਬਹੁਤ ਵੱਡਾ Sikhi ਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਔਰ ਉਹਨਾਂ ਲੋਕਾਂ ਨੂੰ ਸ੍ਰੀ Guru Granth Sahib ਮਹਾਰਾਜ ਦੇ ਲੜ ਲਾਇਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਹੁੱਕੇ, ਬੀੜੀ, ਤੰਬਾਕੂ, ਸਿਰਗਟ, ਪਰ ਉਹਨਾਂ ਦੇ ਘਰ ਵਿੱਚ ਵੀ ਮਹਾਂਪੁਰਖਾਂ ਨੇ Sikhi ਨੂੰ ਪ੍ਰਫੁੱਲਤ ਕਰ ਦਿੱਤਾ, Guru Granth Sahib ਮਹਾਰਾਜ ਦੇ ਲੜ ਲਾ ਦਿੱਤਾ। ਮਹਾਂਪੁਰਖਾਂ ਦੇ ਬੋਲ ਵਿੱਚ ਇੰਨੀ ਸ਼ਕਤੀ, ਕਹਿੰਦੇ ਇੱਕ ਵਾਰੀ ਮਹਾਂਪੁਰਖਾਂ ਨੇ ਕਲਕੱਤੇ ਦੇ ਵਿੱਚ ਕਈ ਦਿਨ ਦੀਵਾਨ ਲਾਏ, ਕਈ ਦਿਨ Kirtan ਕੀਤਾ, ਇੱਕ ਦਿਨ ਵੀ ਨਹੀਂ ਕਿਹਾ ਕਿ ਭਾਈ ਅੰਮ੍ਰਿਤ ਛਕੋ। ਪ੍ਰਬੰਧਕ ਕਹਿਣ ਲੱਗੇ, ਮਹਾਂਪੁਰਖੋ ਕੱਲ ਨੂੰ ਸਮਾਪਤੀ ਹੈ ਤੇ ਆਪ ਜੀ ਨੇ ਅੰਮ੍ਰਿਤ ਕਿਹਾ ਹੀ ਨਹੀਂ। ਕਹਿਣ ਲੱਗੇ ਮਹਾਂਪੁਰਖ ਥੋੜੇ ਜਿਹੇ ਹੱਸ ਪਏ, ਕਹਿਣ ਲੱਗੇ ਮੇਰੇ Guru ਦਾ ਹੁਕਮ ਨਹੀਂ ਹੋਇਆ, ਜਦੋਂ ਹੁਕਮ ਹੋਇਆ ਜ਼ਰੂਰ ਕਹਾਂਗੇ। ਸਾਧ ਸੰਗਤ ਜੀ, ਇੱਕ ਦੀਵਾਨ ਰਹਿ ਗਿਆ ਤੇ ਮਹਾਂਪੁਰਖਾਂ ਨੇ ਕੇਵਲ ਇੰਨਾ ਹੀ ਬਚਨ ਕਿਹਾ, ਆਓ ਭਾਈ Guru ਕੇ ਸਿੱਖੋ, Guru ਗੋਬਿੰਦ Singh ਮਹਾਰਾਜ ਜੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਜਹਾਜ਼ ਤਿਆਰ ਹੈ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, waheguru ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਜੋ Guru ਗੋਬਿੰਦ Singh ਮਹਾਰਾਜ ਦਾ ਸੁਪੁੱਤਰ ਤੇ ਸੁਪੁੱਤਰੀ ਬਣੇਗਾ, Guru ਕੇ ਜਹਾਜ਼ ਤੇ ਚੜ੍ਹੇਗਾ, ਇਹ ਸੱਚਖੰਡ ਨੂੰ ਜਹਾਜ਼ ਲਿਜਾਵੇਗਾ, ਤੁਹਾਡਾ ਜੀਵਨ ਸਫਲਾ ਹੋਵੇਗਾ। ਆਓ Guru ਕੇ ਪਿਆਰਿਓ, ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰੋ। ਕਹਿੰਦੇ ਇੱਕ ਨਹੀਂ, ਦੋ ਨਹੀਂ, ਸੈਂਕੜਿਆਂ ਦੀ ਗਿਣਤੀ ਵਿੱਚ ਮਾਈਆਂ ਭਾਈਆਂ ਨੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਇਹਨੂੰ ਕਹਿੰਦੇ Sant. ਤਾਈਓ ਸੱਚੇ ਪਾਤਸ਼ਾਹ ਕਿਹਾ, Sant ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। Sant ਕਾ ਮਾਰਗ ਧਰਮ ਕੀ ਪੌੜੀ, ਕੋ ਵੱਡ ਭਾਗੀ ਪਾਏ। ਸੰਤਾਂ ਦਾ ਮਾਰਗ ਧਰਮ ਦੀ ਪੌੜੀ ਹੈ, ਕੋਈ ਭਾਗਾਂ ਵਾਲੇ ਕਰਮਾਂ ਵਾਲੇ ਪ੍ਰਾਪਤ ਕਰਦੇ, ਨਹੀਂ ਤੇ ਸਾਧ ਸੰਗਤ ਜੀ ਸੁਣਦੇ ਵੀ ਆ, ਐ ਕੰਨੋਂ ਸੁਣਿਆ ਦੂਜੇ ਕੱਢ ਦਿੱਤਾ। ਔਰ ਸੰਤਾਂ ਦਾ ਮਾਰਗ ਜਿਹੜੀ ਧਰਮ ਦੀ ਪੌੜੀ ਹੈ। ਗੁਰ ਪੀਰਾ ਕੀ ਚਾਕਰੀ ਮਹਾ ਕਰੜੀ ਸੁਖ ਸਾਰ। Guru ਤੇ ਪੀਰ ਦੀ ਜਿਹੜੀ ਚਾਕਰੀ ਹੈ ਨਾ, ਬੜੀ ਸਖਤ ਹੈ, ਬੜੀ ਕਰੜੀ ਹੈ, ਪਰ ਸੁੱਖਾਂ ਦੀ ਸਾਰ ਦਾਤੀ ਹੈ। ਇਹੋ ਜਿਹੇ ਮਹਾਂਪੁਰਖ ਅੱਜ ਰਾੜਾ Sahib ਦੀ ਫੁਲਵਾੜੀ, ਉਹਨਾਂ ਮਹਾਂਪੁਰਖਾਂ ਨੇ Sikhi ਦਾ ਬੂਟਾ ਲਾਇਆ। ਜਿਨ੍ਹਾਂ ਵੀ ਗੁਰਮੁਖਾਂ ਨੇ ਉਹਨਾਂ ਮਹਾਂਪੁਰਖਾਂ ਦੇ ਨਾਲ ਰਹਿ ਕੇ ਦਰਸ਼ਨ ਕੀਤੇ, ਸੰਗਤ ਕੀਤੀ, ਉਹਨਾਂ ਨੂੰ ਆਪਣਾ ਹੀ ਸਰੂਪ ਬਖਸ਼ਿਸ਼ ਕਰ ਦਿੱਤਾ।
ਅੱਜ ਦੁਨੀਆ ਭਰ ਦੇ ਵਿੱਚ ਧੰਨ ਧੰਨ ਬਾਬਾ ਈਸਰ Singh ਜੀ ਦੀ ਫੁਲਵਾੜੀ ਮਹਿਕ ਰਹੀ ਹੈ, ਟਹਿਕ ਰਹੀ ਹੈ, ਗੁਰਸਿੱਖੀ ਦੇ ਪਿਆਰ ਦੀ ਖੁਸ਼ਬੂ ਦੇ ਰਹੀ ਹੈ, ਸ੍ਰੀ Guru Granth Sahib ਮਹਾਰਾਜ ਦੇ ਲੜ ਲੈ ਰਹੀ ਹੈ। ਇਹਨੂੰ ਕਹਿੰਦੇ Sant. Sant ਨਹੀਂ ਮਰਦਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹਿੰਦੇ Sant ਨਹੀਂ ਮਰਦਾ, Sant ਤਾਂ ਜੁਗ ਜੁਗ ਅਟਲ ਹੋ ਜਾਂਦਾ ਹੈ, ਕਿਉਂਕਿ ਉਹਨੇ ਨਾਮ ਜਪਿਆ ਹੈ, ਪਰਮੇਸ਼ਰ ਦਾ ਨਾਮ ਜਪਿਆ ਹੈ। ਤੇ ਬਾਬਾ ਮਾਨ ਸਿੰਘ Sahib ਜੀ ਸੱਚਖੰਡ ਵਾਸੀ ਮਹਾਂਪੁਰਖ ਸਾਧ ਸੰਗਤ ਜੀ ਦਿਨ ਰਾਤ ਇੱਕ ਕਰਕੇ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ, Guru ਦੇ ਲੜ ਲਾਇਆ। ਇੱਥੇ ਬਸ ਨਹੀਂ, ਜੇ ਕਿਤੇ ਕੋਈ ਆਫਤ ਆ ਗਈ, ਦੁਨੀਆ ਭਰ ਦੇ ਵਿੱਚ ਲੰਗਰ ਲਾ ਦਿੱਤੇ, ਲੰਗਰ। ਮੈਨੂੰ ਯਾਦ ਹੈ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬਾਰਡਰ ਦੇ ਉੱਪਰ ਮਹਾਂਪੁਰਖਾਂ ਨੇ ਬਹੁਤ ਰਸਤਾਂ ਗਰੀਬਾਂ ਨੂੰ ਵੰਡਣੀਆਂ, ਲੰਗਰ ਲਾਉਣੇ, ਇੱਥੋਂ ਤੱਕ ਕਿ ਗਰੀਬਾਂ ਦੀਆਂ ਬੇਟੀਆਂ ਧੀਆਂ ਦੇ ਵਿਆਹ ਕਰਨੇ। ਇਹਨੂੰ ਕਹਿੰਦੇ Sant. 99 ਦੇ ਵਿੱਚ ਜਦੋਂ ਖਾਲਸੇ ਦਾ ਸਾਜਣਾ ਦਿਵਸ ਆ ਰਿਹਾ ਸੀ, Baba ਜੀ ਨੇ ਸ਼੍ਰੀ ਅਨੰਦਪੁਰ Sahib ਜੀ ਤੋਂ ਇੱਕ ਬਹੁਤ ਵੱਡਾ ਨਗਰ Kirtan ਜਲੂਸ ਕੱਢਣਾ। ਦਮਦਮੀ ਟਕਸਾਲ ਦੇ 15ਵੇਂ ਮੁਖੀ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਠਾਕੁਰ Singh Sahib ਜੀ, ਔਰ ਇਸੇ ਤਰ੍ਹਾਂ ਹੀ ਦਾਸ ਇੱਕ ਹੋਰ ਬਚਨ ਸੁਣਾ ਦੇਵੇ ਕਿ Baba ਜੀ ਪ੍ਰਚਾਰ ਕਰਨ ਵਾਸਤੇ ਗਏ ਸ਼੍ਰੀ ਅਨੰਦਪੁਰ Sahib ਜੀ ਦੀ ਪਵਿੱਤਰ ਧਰਤੀ ਤੇ। ਕਈਆਂ ਨੂੰ Sant ਨਾਮ ਤੋਂ ਬੜੀ ਢਿੱਡ ਪੀੜ ਹੁੰਦੀ, ਬੜੀ ਦਰਦ ਹੁੰਦੀ, ਬੜਾ ਸੂਲ ਹੁੰਦਾ ਹੈ। ਕਹਿਣ ਲੱਗੇ Baba ਜੀ ਨੂੰ ਅਸੀਂ ਪ੍ਰਚਾਰ ਨਹੀਂ ਕਰਨ ਦੇਣਾ। ਬਾਬਾ ਸੁਰਜਨ Singh ਜੀ ਬੈਠੇ ਐ, ਸਾਡੇ ਕੋਲੇ ਖਬਰ ਪਹੁੰਚੀ। ਬਾਬਾ ਠਾਕੁਰ Singh ਜੀ ਕਹਿਣ ਲੱਗੇ ਬਾਬਾ ਮਾਨ ਸਿੰਘ ਜੀ ਸਾਡੇ ਆਪਣੇ ਐ, ਸਿੰਘੋ ਕੋਈ ਵੀ ਇਹਨਾਂ ਨੂੰ ਮੁਸ਼ਕਲ ਨਹੀਂ ਆਉਣੀ ਚਾਹੀਦੀ, ਭਾਵੇਂ ਆਪਣੀ ਜਾਨ ਵੀ ਦੇਣੀ ਪੈ ਜਾਵੇ ਤਾਂ ਵੀ ਪਿੱਛੇ ਨਹੀਂ ਹਟਣਾ। ਜਿਹਨੇ ਸ਼ਸਤਰ ਬਸਤਰ ਕਹਿੰਦੇ ਲੈ ਕੇ ਚਲੇ ਜਾਓ, ਜਿਹੜਾ ਆਇਆ ਕਹਿੰਦੇ Khalsa ਜੀ ਖੜਕਾ ਦਿਆ ਜੇ। ਜਿੱਥੇ ਬਾਬਾ ਠਾਕੁਰ Singh ਜੀ ਨਿਮਰਤਾ ਦੇ ਪਹੁੰਚ ਸਨ, ਉੱਥੇ ਜਿੱਥੇ Guru ਦੀ ਗੱਲ ਆਉਂਦੀ ਸੀ ਉੱਥੇ ਚੜ੍ਹਦੀ ਕਲਾ ਦੇ ਨਾਲ ਸਿੰਘਾਂ ਨੂੰ ਵੀ ਤੋਰਿਆ ਕਰਦੇ ਸਨ।
ਔਰ ਜਦੋਂ ਨਗਰ Kirtan ਤਖਤ ਸ੍ਰੀ ਕੇਸਗੜ੍ਹ Sahib ਜੀ ਤੋਂ ਪ੍ਰਾਰੰਭ ਹੋਇਆ, ਦੋਨੋਂ ਮਹਾਂਪੁਰਖ ਨਗਰ Kirtan ਦੇ ਵਿੱਚ, ਹੋਰ ਵੀ ਮਹਾਂਪੁਰਖ, ਮਹਾਨ ਹਸਤੀਆਂ, ਸਿੱਖ ਕੌਮ ਦੀਆਂ ਸ਼ਖਸੀਅਤਾਂ। ਤੇ ਬਾਬਾ ਠਾਕੁਰ Singh ਜੀ ਕਹਿਣ ਲੱਗੇ, Sant ਜੀ ਸੰਗਤਾਂ ਬੜੀਆਂ ਵੱਡੀਆਂ ਗਿਣਤੀ ਵਿੱਚ, ਇਹਨਾਂ ਦਾ ਸ਼ਗਨ ਛਕਾਉਣ ਦਾ ਕੀ ਪ੍ਰਬੰਧ ਕੀਤਾ? ਪਰ ਕਹਿਣ ਲੱਗੇ Baba ਜੀ ਹੋ ਗਿਆ। ਬਾਬਾ ਠਾਕੁਰ Singh ਨੇ ਇੰਨਾ ਹੀ ਵਚਨ ਕਿਹਾ ਕਿ Sant ਜੀ ਕੀ ਪ੍ਰਬੰਧ ਕੀਤਾ? ਕਹਿਣ ਲੱਗੇ ਜੀ ਹੋ ਗਿਆ। ਆ ਪਿੱਛੇ ਇੱਕ ਮੋੜ ਆਉਂਦਾ, ਇੱਥੇ ਵੱਡਾ ਟਰੱਕ ਸਿਆਂ ਦਾ ਭਰ ਕੇ ਖਿਲਾਰ ਦਿੱਤਾ, ਵੱਡਾ ਟਰੱਕ। ਤੇ ਬਾਬਾ ਠਾਕੁਰ Singh ਜੀ ਬੜੇ ਖੁਸ਼ ਹੋਏ। ਰਾਤ ਨੂੰ ਨਗਰ Kirtan ਸਾਧ ਸੰਗਤ ਜੀ ਚਮਕੌਰ Sahib ਜੀ ਦੀ ਪਵਿੱਤਰ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ ਪਹੁੰਚਿਆ। ਜਦੋਂ ਪਹੁੰਚਿਆ ਤੇ ਬਾਬਾ ਠਾਕੁਰ Singh ਜੀ ਕਹਿਣ ਲੱਗੇ, Sant ਜੀ, Baba ਜੀ ਤੁਸੀਂ ਆਰਾਮ ਕਰ ਲਓ, ਸਾਰਾ ਦਿਨ ਦੇ ਥੱਕੇ ਹੋ, ਤੁਹਾਡੀ ਥਾਂ ਤੇ ਸਟੇਜ ਤੇ ਮੈਂ ਜਾਵਾਂਗਾ। ਦਾਣਾ ਮੰਡੀ ਦੇ ਵਿੱਚ ਸਟੇਜ ਲੱਗੀ ਹੋਈ ਬਹੁਤ ਵੱਡੀ। ਤੇ ਬਾਬਾ ਮਾਨ ਸਿੰਘ ਜੀ ਕਹਿਣ ਲੱਗੇ, Baba ਜੀ 7 ਵਜੇ ਜਿਸ ਤਰ੍ਹਾਂ ਦਾ ਹੁਕਮ ਹੈ। ਤੇ ਸਾਧ ਸੰਗਤ ਜੀ ਦੀਵਾਨ ਲੱਗਾ, ਬਾਬਾ ਸੁਖਦੇਵ Singh ਜੀ ਭੁੱਚੋ ਵਾਲੇ ਵੀ ਉੱਥੇ। ਤੇ ਬਾਬਾ ਠਾਕੁਰ Singh ਜੀ ਕਹਿਣ ਲੱਗੇ, ਸਿੰਘੋ ਸਟੇਜ ਤੇ ਚੱਲੋ, ਮੈਂ ਜ਼ਰੂਰ ਆਵਾਂਗਾ। ਤੇ Baba ਜੀ ਇਸ਼ਨਾਨ ਕਰਨ ਲੱਗ ਪਏ, ਕਾਫੀ ਲੇਟ ਹੋ ਗਏ। ਭਾਈ ਮੋਹਕਮ Singh, ਭਾਈ ਮਲਕੀਤ Singh, ਸਾਡੇ ਟਕਸਾਲ ਦੇ ਸਿੰਘਾਂ ਦੀ ਡਿਊਟੀ ਲਾਈ, ਦਾਸ ਦੀ ਨਾਲ ਡਿਊਟੀ ਲਾਈ। ਤੇ ਵਾਰੀ-ਵਾਰੀ ਸਾਰੇ ਉੱਠ ਗਏ। ਕਹਿਣ ਲੱਗੇ ਪਤਾ ਨਹੀਂ Baba ਜੀ ਨੇ ਆਉਣਾ ਕਿ ਨਹੀਂ ਆਉਣਾ। ਤੇ ਸਾਰੇ ਉੱਠ ਗਏ ਤੇ ਦਾਸ ਬੈਠਾ ਰਿਹਾ। ਮੈਨੂੰ ਵਿਸ਼ਵਾਸ ਸੀ ਕਿ Baba ਜੀ ਜ਼ਰੂਰ ਸਟੇਜ ਤੇ ਆਉਣਗੇ। ਬਾਬਾ ਠਾਕੁਰ Singh ਜੀ ਤਕਰੀਬਨ 11:30 12 ਵਜੇ ਸਟੇਜ ਤੇ ਪਹੁੰਚੇ ਹੋਣੇ ਆ। ਕਹਿਣ ਲੱਗੇ ਕਿ ਟਕਸਾਲ ਦਾ ਵੀ ਆਪਾਂ ਗਿਆਨੀ Singh ਲਾਈਏ, ਪ੍ਰਚਾਰ ਕਰੇ। ਦੀਵਾਨ ਸਜਿਆ ਹੋਇਆ ਸੀ। ਪਹਿਲੋਂ ਭਾਈ ਮੋਹਨ Singh ਦਾ ਪੁੱਛਿਆ ਤੇ ਮੈਂ ਕਿਹਾ ਜੋ ਵੀ ਚਲੇ ਗਏ, ਸੌਂ ਗਏ। ਭਾਈ ਮਲਕੀਤ Singh ਜੋ ਵੀ ਚਲੇ ਗਏ। ਵਾਰੀ ਵਾਰੀ ਸਾਰੇ ਗਿਆਨੀਆਂ ਦਾ ਪੁੱਛਿਆ ਤੇ ਕਹਿਣ ਲੱਗੇ, ਮੈਂ ਕਿਹਾ ਸਾਰੇ ਸੌਂ ਗਏ ਜਾ ਕੇ। ਤੇ ਮੈਨੂੰ ਕਹਿਣ ਲੱਗੇ ਤੂੰ ਹੋ ਜਾ, ਤੈਨੂੰ ਕੀ ਹੋਇਆ, ਸੱਚ ਜਾਣਿਓ। ਤੇ ਮੈਂ ਹੱਥ ਜੋੜ ਲੈ ਕਿਹਾ, Baba ਜੀ ਅੱਜ ਤੀਕਰ ਮੈਂ ਸਟੇਜ ਤੇ ਆਪ ਜੀ ਨੂੰ ਪਤਾ ਫਤਿਹ ਵੀ ਨਹੀਂ ਬੁਲਾਈ। ਕਹਿਣ ਲੱਗੇ ਕੋਨੀ Guru ਗੋਬਿੰਦ Singh ਕਿਰਪਾ ਕਰਨਗੇ, ਤੇਰੇ ਨਾਲ ਮੈਂ ਬੈਠ ਜਾਣਾ, ਤੈਨੂੰ ਸਿਖਾ ਦੇਣਾ। ਸਾਧ ਸੰਗਤ ਜੀ ਬਾਬਾ ਠਾਕੁਰ Singh ਜੀ ਨੇ ਦਾਸ ਦੇ ਨਾਲ ਗੋਡੇ ਨਾਲ ਗੋਡਾ ਜੋੜ ਲਿਆ, ਥੋੜਾ ਜਿਹਾ ਸਮਝਾਇਆ। ਕਹਿਣ ਲੱਗੇ ਸ਼੍ਰੀ ਅਨੰਦਪੁਰ Sahib ਤੋਂ ਕਲਗੀ ਵਾਲੇ ਨੇ ਜਦੋਂ ਕਿਲਾ ਛੱਡਿਆ, ਚਮਕੌਰ ਦੀ ਗੜ੍ਹੀ ਵਿੱਚ ਆਏ, ਕਹਿਣ ਲੱਗੇ ਪਰਿਵਾਰ ਵਿਛੋੜੇ ਦਾ ਇਤਿਹਾਸ ਸੁਣਾ ਦੇਈਂ। ਤੇ ਸਾਧ ਸੰਗਤ ਜੀ ਤਕਰੀਬਨ ਪੌਣਾ ਘੰਟਾ ਮਹਾਂਪੁਰਖਾਂ ਨੇ ਪਹਿਲੇ ਦਿਨ ਦਾਸ ਨੂੰ ਸਟੇਜ ਤੇ ਬੁਲਾਇਆ, ਪੌਣਾ ਘੰਟਾ। ਉਹਨਾਂ ਸ਼ਹੀਦਾਂ ਦੀ ਇੰਨੀ ਬਖਸ਼ਿਸ਼ ਹੋਈ।
ਤੇ ਬਾਬਾ ਮਾਨ ਸਿੰਘ Sahib ਜੀ ਬੜੇ ਖੁਸ਼ ਹੋਏ ਦਿਨੇ। ਫਿਰ ਸਾਧ ਸੰਗਤ ਜੀ, ਜਦੋਂ ਆਪਾਂ ਸ਼੍ਰੀ ਅਨੰਦਪੁਰ Sahib ਦੀ ਪਵਿੱਤਰ ਧਰਤੀ ਦੇ ਥੋੜਾ ਸਮਾਂ ਹੋ ਗਿਆ ਜਦੋਂ ਸ਼ਤਾਬਦੀ ਮਨਾਈ ਹੈ, ਉੱਥੇ Baba ਜੀ ਨੇ ਵੀ ਬੜਾ ਲੰਗਰ ਲਾਇਆ। ਟਕਸਾਲ ਵੱਲੋਂ ਦਸਮ ਦੀ ਬਾਣੀ ਪਾਠ ਬਹੁਤ ਕਰਵਾਇਆ ਗਿਆ ਮਾਤਾ Sahib ਕੌਰ ਜੀ ਦੇ ਪਵਿੱਤਰ ਸਥਾਨ ਤੇ। ਤੇ ਬਾਬਾ ਮਾਨ ਸਿੰਘ ਜੀ ਵੀ ਉੱਥੇ ਤੰਬੂ ਲਾਇਆ ਹੋਇਆ ਸੀ। ਤੇ ਮੈਂ ਫਤਿਹ ਬੁਲਾਉਣ ਵਾਸਤੇ ਆਇਆ ਤੇ ਕਈ ਵਾਰ ਮੇਰੇ ਨਾਲ ਪਿਆਰ ਵਿੱਚ ਕਈ ਕੁਝ ਕਿਹਾ ਕਰਦੇ ਸਨ। ਕਹਿਣ ਲੱਗੇ ਚੜ੍ਹ ਆਇਆ ਛੇਤੀ, Baba ਜੀ ਨੂੰ ਲੈ ਕੇ ਆ। Baba ਹਰਨਾਮ Singh ਦਾ ਪਿੰਡ ਦਾ ਨਾਮ ਲੈ ਕੇ ਕਹਿਣ ਲੱਗੇ ਛੇਤੀ ਲਿਆ, ਨਹੀਂ ਤੇ ਕਹਿਣ ਲੱਗੇ ਡੰਡਾ ਵੇਖ ਲਾ। ਤੇ Baba ਜੀ ਆਪ ਢਾਡੀ ਵਾਰਾਂ ਗਾ ਰਹੇ ਸਨ, ਆਪ ਢਾਡੀ ਵਾਰਾਂ ਟਕਸਾਲ ਦੇ 20ਵੀਂ ਸਦੀ ਦੇ ਮਹਾਨ ਅਮਰ ਸ਼ਹੀਦ Sant ਬਾਬਾ ਜਰਨੈਲ Singh ਦੀ ਵਾਰ ਗਾ ਰਹੇ ਸਨ, ਆਪ ਵੱਜ ਗੱਜ ਕੇ ਵਾਰਾਂ ਗਾ ਰਹੇ ਸਨ। ਜਦੋਂ ਸ਼੍ਰੀ ਮਾਨ Sant ਗਿਆਨੀ ਹਰਨਾਮ Singh ਜੀ ਨੂੰ ਬੇਨਤੀ ਕੀਤੀ ਕਿ Baba ਜੀ ਯਾਦ ਕਰਦੇ ਐ, ਤੇ Sant ਜੀ ਉੱਥੇ ਉੱਠ ਕੇ ਤੁਰ ਪਏ। ਜਦੋਂ ਆਏ ਕਹਿਣ ਲੱਗੇ Baba ਜੀ ਮੈਂ ਤੁਹਾਡਾ ਟਕਸਾਲ ਦਾ ਹੀ ਪ੍ਰਚਾਰ ਕਰਦਾ। ਇੰਨਾ ਪਿਆਰ, ਇੰਨਾ ਸਤਿਕਾਰ, ਇੰਨਾ ਮਹਾਂਪੁਰਖਾਂ ਦਾ ਪਿਆਰ ਹੋਇਆ ਕਰਦਾ। ਤੇ ਸਾਧ ਸੰਗਤ ਜੀ ਕੋਈ ਸਮਾਂ ਆਇਆ, ਮੈਂ ਸੰਕੋਚ ਨਹੀਂ ਕਰਾਂਗਾ ਸੱਚ ਬੋਲਣ ਤੋਂ। ਸਾਡੇ ਟਕਸਾਲ ਦੇ Singh ਅਮਰੀਕ Singh ਅਜਨਾਲਾ ਇਸ ਵੇਲੇ ਜਿਹੜਾ ਘੁਮਾਉਂਦਾ ਹੈ, ਤੇ ਇੱਥੇ Baba ਜੀ ਦੇ ਵਿਰੁੱਧ ਕੁਝ ਲਫ਼ਜ਼ ਬੋਲ ਦਿੱਤੇ ਤੇ Baba ਠਾਕੁਰ Singh ਜੀ ਨੂੰ ਪਤਾ ਲੱਗਿਆ ਤੇ Baba ਜੀ ਕਹਿਣ ਲੱਗੇ ਜਾ ਕੇ Baba ਜੀ ਨੂੰ ਬੇਨਤੀ ਕਰਿਓ ਕਿ ਸਾਡੇ ਟਕਸਾਲ ਦੇ ਬੰਦੇ ਹੀ ਨਹੀਂ, ਇਹ ਸਾਡੇ ਟਕਸਾਲ ਦੇ Singh ਹੀ ਨਹੀਂ, ਅਸੀਂ ਬਾਬਾ ਮਾਨ ਸਿੰਘ ਦੇ ਨਾਲ ਆ, Sant ਬਾਬਾ ਸੁਰਜਨ Singh ਜੀ ਸੁਭਾਏ ਮਾਨ ਦੇ। ਜਦੋਂ ਇਸੇ ਤਰ੍ਹਾਂ ਹੀ ਦਾਸ ਨੇ ਆਣ ਕੇ ਇੱਥੇ ਬੋਲ ਦਿੱਤਾ ਤੇ ਬਾਬਾ ਮਾਨ ਸਿੰਘ ਨੇ ਗਲਵੱਕੜੀ 'ਚ ਲੈ ਲਿਆ, ਕਹਿਣ ਲੱਗੇ ਆਹ ਅਸਲੀ ਸੱਚ ਆ, ਆਹ ਅਸਲੀ ਯਾਰੀ ਆ। ਬਾਬਾ ਮਾਨ ਸਿੰਘ ਜੀ ਵਰਗੇ ਜਿਨ੍ਹਾਂ ਨੇ ਦੁਨੀਆ ਭਰ ਵਿੱਚ ਲੰਗਰ ਲਾ ਦਿੱਤੇ। ਸਾਧ ਸੰਗਤ ਜੀ ਨਿੰਦਿਆ ਤਾਂ ਹਰ ਇੱਕ ਦੀ ਕਰਦੇ, ਅੱਜ ਕਿਹੜਾ ਸਾਨੂੰ ਫੁੱਲ ਪਾਉਂਦੇ ਆ। ਫਿਰ ਲੰਗਰਾਂ ਦੇ ਥਾਵਾਂ ਥਾਵਾਂ ਤੇ ਲੰਗਰ ਵਰਤਾਉਣੇ, Sikhi ਦਾ ਪ੍ਰਚਾਰ ਕਰਨਾ, ਜਿਹਨੇ ਸੱਚ ਬੋਲਣਾ, ਜਿਹਨੇ Sikhi ਦਾ ਪ੍ਰਚਾਰ ਕਰਨਾ, ਉਹਦੀ ਨਿੰਦਿਆ ਵੀ ਹੋਣੀ ਜੇ। ਪਰ ਇਹਨਾਂ ਚੀਜ਼ਾਂ ਤੋਂ ਨਾ ਡਰਨਾ। ਦਾਸ ਅੱਜ ਵੀ ਬੇਨਤੀ ਕਰੇਗਾ, ਜਿਹੜਾ ਟਕਸਾਲ ਦਾ ਨਾਮ ਅੱਜ ਇੱਕ ਵਰਤ ਰਿਹਾ Baba ਸੁੱਧ Singh ਕੇ Baba ਬੁੱਧ Singh ਉਹਦਾ ਨਾਮ ਭਨਿਆਰੇ ਵਾਲੇ ਤੇ ਗਿਆ ਹੈ, ਜਾ ਕੇ ਉਹਦੇ ਗਲ ਵਿੱਚ ਹਾਰ ਪਾ ਰਿਹਾ, ਪੈਸਿਆਂ ਦੇ ਹਾਰ। ਉਹ Khalsa ਜੀ ਚੰਨ ਪੈਸਿਆਂ ਵਾਸਤੇ ਚਲੇ ਗਏ, ਨਾਮ ਟਕਸਾਲ ਦਾ ਵਰਤਣਾ। ਜਿਸ ਭਨਿਆਰੇ ਵਾਲੇ ਨੇ ਸ੍ਰੀ Guru Granth Sahib ਮਹਾਰਾਜ ਦੇ ਪਾਵਨ ਸਰੂਪਾਂ ਨੂੰ ਅਗਨ ਭੇਟ ਕਰਾਇਆ, ਅੱਗ ਲਵਾਈਆਂ, ਉਹਦੇ ਜਾ ਕੇ ਪੈਰੋਕਾਰ ਦੇ ਉਹਦੇ ਘਰ ਵਿੱਚ ਜਾ ਕੇ ਅੱਜ ਇਹ Sant ਹਾਰ ਪਾਉਂਦੇ ਨੂੰ Sant ਨਹੀਂ ਕਹਿਣਾ, ਕਿਸੇ ਮੂੰਹ ਨਹੀਂ ਲਾਉਣਾ, ਮੈਂ ਸੱਚ ਬੋਲ ਰਿਹਾ। ਮੈਂ ਇੱਕ ਦਮਦਮੀ ਟਕਸਾਲ ਦਾ ਮੁੱਖ ਬੁਲਾਰਾ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਕਿ ਮੈਂ ਸੱਚ ਬੋਲਾਂ, ਮੈਨੂੰ ਕਿਸੇ ਦਾ ਕੋਈ ਡਰ ਨਹੀਂ।
ਜਿਹੜੇ ਇਹੋ ਜਿਹੇ ਬਹਿਰੂਪੀਏ Sant ਹੈ, ਉਹਨਾਂ ਨੂੰ ਮੱਥੇ ਲਾਉਣ ਦੀ, ਉਹਨਾਂ ਨੂੰ ਮੂੰਹ ਲਾਉਣ ਦੀ ਕੋਈ ਜ਼ਰੂਰਤ ਨਹੀਂ ਹੈ। Khalsa ਜੀ, ਤੁਸੀਂ ਵਾਇਰਲ ਹੋਈ ਵੀਡੀਓ ਦੇਖ ਲਓ, ਮੇਰੇ ਮੋਬਾਈਲ ਵਿੱਚ ਹੈ। ਉਸ ਭੰਡਿਆਰੇ ਵਾਲੇ ਦੇ ਗਲ ਵਿੱਚ ਜਾ ਕੇ ਹਾਰ ਪਾ ਰਿਹਾ ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਡੇ Guru, ਜਿਸ Guru ਨੂੰ Guru ਗੋਬਿੰਦ ਸਿੰਘ ਮਹਾਰਾਜ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਇੱਕ ਸਾਨੂੰ ਹੁਕਮ ਕਰ ਦਿੱਤਾ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ Guru ਮਾਨਿਓ Granth, Guru Granth ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਉਹਨਾਂ ਲੋਕਾਂ ਦੇ ਗਲਾਂ ਵਿੱਚ ਜਾ ਕੇ ਅੱਜ ਹਾਰ ਪਾ ਰਹੇ ਆ। ਕੀ ਦੱਸਣਾ ਚਾਹੁੰਦੇ ਕਿ ਉਹਦੇ ਨਾਲ ਆ? Khalsa ਜੀ, ਇਹੋ ਜਿਹੇ ਸੰਤਾਂ ਤੋਂ ਸਾਵਧਾਨ ਹੋਣ ਦੀ ਜ਼ਰੂਰਤ ਹੈ। ਸੱਚ ਬੋਲਣਾ ਸਾਡੀ ਡਿਊਟੀ ਹੈ, ਕਿਉਂਕਿ ਅਮਰ ਸ਼ਹੀਦ ਸੰਤ ਬਾਬਾ ਜਰਨੈਲ Singh Khalsa ਭਿੰਡਰਾਂ ਵਾਲਿਆਂ ਦੇ ਨਾਲ ਦਾਸ ਨੇ ਸੰਗਤ ਕੀਤੀ ਹੈ। ਥੋੜਾ ਜਿਹਾ ਬਚਨ ਆਪ ਜੀ ਨੂੰ ਸੁਣਾ ਦੇਵਾਂ ਮਹਾਂਪੁਰਖਾਂ ਦਾ। ਇੱਕ ਗੁਰਮੁਖ ਪਿਆਰੇ ਜਦੋਂ ਬੰਬੇ ਗਏ ਮਹਾਂਪੁਰਖਾਂ ਦੇ ਨਾਲ, ਬਚਨ ਬੜਾ ਸੁਣਨ ਵਾਲਾ ਜੇ। ਉੱਥੇ ਦੇ ਪ੍ਰਬੰਧਕ ਕਹਿਣ ਲੱਗੇ, ਮਹਾਂਪੁਰਖੋ ਇੱਕ ਲੀਡਰ ਹੈ ਮਰਹੱਟਾ, ਕਹਿੰਦਾ ਕਿ Sant ਜਰਨੈਲ Singh ਜੀ ਦੇ ਮੈਂ ਦਰਸ਼ਨ ਕਰਨੇ, ਮਹਾਂਪੁਰਖਾਂ ਨੂੰ ਮਿਲਣਾ। Sant ਹੱਸ ਪਏ, ਕਹਿਣ ਲੱਗੇ ਭਾਈ ਲਾਇਓ, ਆਪਣਾ ਕਿਹੜਾ ਕੋਈ ਵੈਰ ਹੈ, ਆਪਣਾ ਵੈਰ ਤਾਂ ਨਹੀਂ ਨਾ ਹੈ ਕੋਈ। ਆ ਗਿਆ, ਬੜਾ ਖੁਸ਼ ਹੋਇਆ, ਮਹਾਂਪੁਰਖਾਂ ਨੂੰ ਨਮਸਕਾਰ ਕੀਤੀ ਤੇ ਮਹਾਂਪੁਰਖ ਥੋੜਾ ਮੁਸਕਰਾ ਕੇ ਕਹਿਣ ਲੱਗੇ, ਭਾਈ ਤੁਹਾਨੂੰ ਮਰਹੱਟੇ ਕਿਉਂ ਕਹਿੰਦੇ ਆ? ਕਹਿਣ ਲੱਗਾ ਜੀ ਆਪ ਜੀ ਨੂੰ ਪਤਾ। Sant ਕਹਿਣ ਲੱਗੇ ਸਾਨੂੰ ਨਹੀਂ ਪਤਾ, ਭੋਲੇ ਜੇ ਬਣ ਗਏ। ਕਹਿਣ ਲੱਗੇ ਮੈਂ ਦੱਸਦਾ। ਕਹਿਣ ਲੱਗੇ ਸਾਨੂੰ ਮਰਹੱਟੇ ਤਾਂ ਕਹਿੰਦੇ ਜੰਗ ਯੁੱਧ ਦੇ ਵਿੱਚ ਜਾ ਕੇ ਅਸੀਂ ਮਰ ਕੇ ਹਟ ਜਾਂਦੇ ਆ, ਜਿੰਨਾ ਚਿਰ ਸਾਡੇ ਵਿੱਚ ਸਵਾਸ ਹੈ ਓਨਾ ਚਿਰ ਅਸੀਂ ਮਰ ਕੇ, ਓਨਾ ਚਿਰ ਪਿੱਛੇ ਨਹੀਂ ਹਟਦੇ, ਜਦੋਂ ਮਰਦੇ ਆ ਫਿਰ ਅਸੀਂ ਹਟਦੇ ਆ। ਤਾਂ Sant ਉੱਚੀ ਉੱਚੀ ਹੱਸ ਪਏ, ਕਹਿਣ ਲੱਗੇ ਮਰ ਕੇ ਤਾਂ ਹੱਸ ਜਾਂਦੇ ਹੋ ਨਾ, ਮਰ ਕੇ ਤਾਂ ਹਟ ਜਾਂਦੇ ਹੋ। ਕਹਿਣ ਲੱਗੇ ਹਾਂ। ਕਹਿਣ ਲੱਗੇ ਜਿਹੜਾ Guru ਕਾ Khalsa, Guru ਕਾ Sikh ਹੈ, ਇਹ ਮਰ ਕੇ ਵੀ ਪਿੱਛੇ ਨਹੀਂ ਜੀ ਹਟਦਾ। ਕਹਿਣ ਲੱਗੇ ਕਿਵੇਂ? Sant ਮਹਾਂਪੁਰਖ ਕਹਿਣ ਲੱਗੇ ਅਮਰ ਸ਼ਹੀਦ ਸੰਤ ਬਾਬਾ ਜਰਨੈਲ Singh ਜੀ Khalsa ਭਿੰਡਰਾਂ ਵਾਲੇ ਕਹਿਣ ਲੱਗੇ ਮੈਂ 14ਵਾਂ ਸੇਵਾਦਾਰ ਹਾਂ ਦਮਦਮੇ ਟਕਸਾਲ ਦਾ, ਜਿਹੜਾ ਮੇਰਾ ਸਾਡਾ ਪਹਿਲਾ ਮੁਖੀ ਅਮਰ ਸ਼ਹੀਦ ਬਾਬਾ ਦੀਪ Singh Sahib ਜੀ, ਜੇ ਕਿਸੇ ਹਰਿਮੰਦਰ Sahib ਦੀ ਬੇਅਦਬੀ ਕੀਤੀ ਤੇ ਬਾਬਾ ਦੀਪ Singh Sahib ਜੀ ਨੇ ਸੋਧਿਆ ਅਰਦਾਸਾਂ ਤਖਤ ਸ੍ਰੀ ਦਮਦਮਾ Sahib ਦੀ ਪਵਿੱਤਰ ਧਰਤੀ ਤੋਂ। ਕਹਿਣ ਲੱਗੇ ਜਦੋਂ ਗੋਲਵੜ ਦੀ ਧਰਤੀ ਤੇ ਆਏ, ਬਾਬਾ ਜੀ ਦਾ ਸੀਸ ਅਲੱਗ ਹੋ ਗਿਆ ਤੇ ਹੋਣੀ ਨੇ ਮਿਹਣਾ ਮਾਰਿਆ। ਕਹਿਣ ਲੱਗੇ ਸਿੱਖਾ ਤੂੰ ਦਮਗਜੇ ਮਾਰਦਾ ਸਾਂ, ਕਿ ਮੈਂ ਸੱਚਖੰਡ ਸ੍ਰੀ ਹਰਿਮੰਦਰ Sahib ਨੂੰ ਸਤਿਕਾਰ ਕਾਇਮ ਕਰਕੇ ਸ਼ਹੀਦੀ ਪ੍ਰਾਪਤ ਕਰਾਂਗਾ, ਮੈਨੂੰ ਅੱਜ ਤੱਕ ਕੋਈ ਜਿੱਤ ਨਹੀਂ ਸਕਿਆ। ਕਹਿਣ ਲੱਗੇ, Singh ਕਹਿਣ ਲੱਗਾ, ਮਹਾਰਾਜ ਆ ਕੀ ਬੋਲ ਰਹੀ ਹੈ? ਤੇ ਬਾਬਾ ਦੀਪ Singh ਨੇ ਆਪਣਾ ਸੀਸ ਖੱਬੇ ਹੱਥ ਤੇ ਰੱਖਿਆ ਤੇ ਉਸ ਵੇਲੇ ਬਾਬਾ ਦੀਪ Singh ਜੀ ਪੰਕਤੀਆਂ ਪੜ੍ਹੇ, ਜਾਓ ਤਾਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਨ ਨਾ ਕੀਜੈ। ਟਾਹਲਾ Sahib Gurdwara, ਉੱਥੋਂ ਬਾਬਾ ਜੀ ਨੇ ਆਪਣਾ ਸੀਸ ਖੱਬੇ ਹੱਥ ਦੇ ਉੱਪਰ ਰੱਖਿਆ। ਸੱਚਖੰਡ ਸ੍ਰੀ ਹਰਿਮੰਦਰ Sahib ਗਏ। ਸ੍ਰੀ Guru ਰਾਮਦਾਸ ਪਾਤਸ਼ਾਹ ਮਹਾਰਾਜ ਦੇ ਪਵਿੱਤਰ ਸਥਾਨ ਦੀਆਂ ਸਰੋਵਰ ਦੀਆਂ ਪਰਿਕਰਮਾ ਕੀਤੀਆਂ, ਜਿੱਥੇ 1984 ਦੇ ਵਿੱਚ ਟੈਂਕ ਆਣ ਕੇ ਖੁੱਭ ਗਿਆ ਸੀ ਬਾਬਾ ਜੀ ਦੇ, ਜਿੱਥੇ ਸੀਸ ਭੇਟਾ ਕੀਤਾ, ਉਸ ਥਾਂ ਤੇ ਬਾਬਾ ਦੀਪ Singh ਨੇ ਦੋਨੋਂ ਹੱਥਾਂ ਵਿੱਚ ਆਪਣਾ ਸੀਸ ਲਿਆ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਧੰਨ ਧੰਨ Guru ਰਾਮਦਾਸ ਪਾਤਸ਼ਾਹ ਮਹਾਰਾਜ ਚਰਨਾਂ ਵਿੱਚ ਭੇਟਾ ਕਰ ਦਿੱਤਾ। ਕਈ ਕਹਿੰਦੇ ਚਲਾ ਕੇ ਮਾਰਿਆ। ਉਹ Khalsa ਜੀ, ਜਿਹੜਾ Guru ਕਾ ਸਿੱਖ ਹੈ ਉਹ ਚਲਾ ਕੇ ਭੇਟਾ ਨਹੀਂ ਮਾਰਦਾ, ਸ਼ਰਧਾ ਤੇ ਭਾਵਨਾ ਦੇ ਨਾਲ ਭੇਟਾ ਰੱਖਦਾ ਹੈ। ਤੇ ਬਾਬਾ ਜੀ ਨੇ ਕਿਹਾ, ਭਾਈ ਸਿੱਖੋ, ਸੱਚਖੰਡ ਹਰਿਮੰਦਰ Sahib ਦੀ ਮਾਨ ਮਰਜ਼ਾਦਾ ਕਾਇਮ ਹੋ ਗਈ ਹੈ। ਕਹਿਣ ਲੱਗੇ ਹਾਂਜੀ, ਸਭ ਪਾਪੀ ਦੌੜ ਗਏ ਆ, ਮਾਰੇ ਗਏ ਆ। ਤੇ ਬਾਬਾ ਜੀ ਨੇ ਆਪਣਾ ਸੀਸ Guru ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਭੇਟਾ ਕਰ ਦਿੱਤਾ, ਜਿਸ ਕੀ ਵਸਤ ਇਸ ਆਗੇ ਰਾਖੇ। ਸਾਧ ਸੰਗਤ ਜੀ, ਉਹ ਦਮਦਮੀ ਟਕਸਾਲ ਤੇ ਜਦੋਂ ਇਹ ਬਚਨ ਸੁਣਾਇਆ ਨਾ ਮਰਹੱਟੇ ਨੂੰ, ਤੇ ਦੋਨੋਂ ਹੱਥ ਜੁੜ ਕੇ ਤੇ ਨਮਸਕਾਰ ਕੀਤੀ, ਕਹਿਣ ਲੱਗੇ Guru ਕਾ ਸਿੱਖ, Guru ਕਾ Khalsa ਇਹੋ ਜਿਹਾ ਜਿਹੜਾ ਸਿਰ ਲੱਥੇ ਤੋਂ ਵੀ ਲੜ ਲੈਂਦਾ। ਮਹਾਂਪੁਰਖ ਕਹਿਣ ਲੱਗੇ, ਹਾਂ ਭਾਈ, ਇਹ Guru ਕਾ ਸਿੱਖ, Guru ਕਾ Khalsa, ਔਰ ਇਹ ਜਿਹੜਾ ਸਿਰ ਲੱਥਿਆ ਵੀ ਯੋਧਾ ਸੂਰਬੀਰ ਹੈ। ਪਰ ਕਹਿੰਦੇ ਸ਼ਰਤ ਇੱਕ ਹੈ, ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ Sahib ਮੈਂ ਉਸਕਾ ਚੇਰਾ, ਰਹਿਤ ਬਿਨਾ ਨਹਿ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੇ। ਕਹਿ ਲੱਗੇ Guru ਗੋਬਿੰਦ Singh ਮਹਾਰਾਜ ਨੇ ਸਾਨੂੰ ਆਪਣਾ ਸਰੂਪ ਬਖਸ਼ਿਆ, Khalsa ਮੇਰੇ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਕਹਿੰਦੇ Guru ਗੋਬਿੰਦ Singh ਮਹਾਰਾਜ ਕੋਲ ਇੰਨੀ ਸ਼ਕਤੀ ਹੈ, ਪੰਜਾਂ ਦੇ ਸਿਰ ਲੈ ਕੇ ਫੇਰ ਸਰਾਜੀਤ ਕਰ ਸਕਦੇ ਐ। ਸਾਡਾ Guru ਗੋਬਿੰਦ Singh ਮਹਾਰਾਜ ਜੀ ਉਹੋ ਹੀ ਹੈ, ਸਾਨੂੰ ਬਿਨਾਂ ਸਿਰ ਤੋਂ ਵੀ ਲੜਨ ਦੀ ਸ਼ਕਤੀ ਬਖਸ਼ਿਸ਼ ਕਰ ਦਿੰਦਾ ਹੈ। ਉਸ ਮਹਾਂਪੁਰਖ ਬ੍ਰਹਮ ਗਿਆਨੀ ਦਾ ਅੱਜ ਆਪਾਂ ਬਾਬਾ ਈਸਰ Singh Sahib ਜੀ ਦਾ, ਉਹਨਾਂ ਮਹਾਂਪੁਰਖਾਂ ਦੀ ਆਪਾਂ ਬਰਸੀ ਮਨਾ ਰਹੇ ਹਾਂ। ਸਾਧ ਸੰਗਤ ਜੀ, ਆਪਾਂ ਕੁਝ ਨਾ ਕੁਝ ਲੈ ਕੇ ਜਾਣਾ ਹੈ। ਮਾਣ ਮੰਗੋ ਤਾਣ ਮੰਗੋ, ਧਨ ਲక్ష్ਮੀ ਸੁਤ ਦੇਹ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਭੁੱਲਾਂ ਚੁੱਕਾਂ ਦੀ ਖਿਮਾ। ਸਾਡੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸੁਰਜਨ Singh ਜੀ।
ਅਤੇ ਸ਼੍ਰੀਮਾਨ ਬਹੁਤ ਹੀ ਪਿਆਰ ਵਾਲੇ, ਸਤਿਕਾਰ ਵਾਲੇ ਨਾਮ ਬਾਣੀ ਦੇ ਰਸੀਏ ਬਾਬਾ ਮਾਨ ਸਿੰਘ ਜੀ ਦੇ ਨਾਲ, ਔਰ Baba ਜੀ ਦੋਨੋਂ ਮਹਾਂਪੁਰਖ Baba ਜੀ ਬਾਬਾ ਮੋਹਨ Singh ਜੀ ਨੇ ਲੰਗਰਾਂ ਦੀ ਸੇਵਾ ਤੇ ਬਾਬਾ ਮਾਨ ਸਿੰਘ ਜੀ ਨੇ ਨਾਲ ਪ੍ਰਚਾਰ ਦੀ ਸੇਵਾ ਕਰਨੀ। ਧੰਨ ਹਨ ਬਾਬਾ ਮੋਹਨ Singh ਜੀ। ਅੱਜ ਵੀ ਜਿਹੜੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੇਵਾਵਾਂ ਨਿਭਾ ਰਹੇ ਹਨ। ਆ ਕਿੱਡਾ ਸੋਹਣਾ ਅਸਥਾਨ ਤਿਆਰ ਕਰਵਾ ਦਿੱਤਾ। ਮੈਂ ਬਾਬਾ ਸੁਰਜਨ Singh ਜੀ ਨੂੰ ਬੇਨਤੀ ਕਰ ਰਿਹਾ ਸਾਂ ਕਿ ਐਂ ਲੱਗਦਾ ਜਿਵੇਂ ਸੱਚਖੰਡ ਵਿੱਚੋਂ ਤੁਸੀਂ Guru Sahib ਤੋਂ ਉਧਾਰਾ ਲਿਆ ਕੇ ਅਸਥਾਨ ਇਹ ਸੁਭਾਇਮਾਨ ਕਰ ਦਿੱਤਾ। ਇੰਨਾ ਸੋਹਣਾ ਅਸਥਾਨ Guru ਕੇ Khalsa ਜੀ, ਇਹੋ ਜਿਹੇ ਮਹਾਂਪੁਰਖਾਂ ਦਾ ਸਾਥ ਦਈਏ, ਜਿਹੜੇ ਦੇਹ ਧਾਰੀਆਂ ਨੂੰ ਜਾ ਕੇ ਮੱਥਾ ਟੇਕਦੇ ਉਹਨਾਂ ਤੋਂ ਆਪਾਂ ਦੂਰ ਹੋਈਏ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।